ਪਚਾਸੀ ਹਜ਼ਾਰ ਦਾ ਲੈ ਜਾਓ। ਕਹਿ ਦੇ ਚਾਚਾ।
ਨੱਬੇ ਹਜ਼ਾਰ ਦਾ ਦੇ ਦਾਂਗੇ।
ਪਚਾਸੀ ਹਜ਼ਾਰ ਦਾ ਚਾਚਾ, ਪਚਾਸੀ ਹਜ਼ਾਰ ਦਾ ਚਾਚਾ, ਤੁਸੀਂ ਕਹਿੰਦੇ ਪਚਾਸੀ ਹਜ਼ਾਰ।
ਉਧਰ ਹੋ ਗਿਆ ਨਾ, ਹੋ ਗਈ ਗੱਲ।
ਹੋ ਗਈ ਗੱਲ, ਲੈ ਪਚੱਤਰ ਹਜ਼ਾਰ ਦਾ ਲੈ ਜਾਓ। ਐ ਨਾ ਕਰਿਆ ਕਰ ਹੁਣ, ਪਰੇ ਹੋ ਜਾ ਤੂੰ ਜੇ ਮੂਡ ਬਣਿਆ ਤਾਂ।
ਚਾਰ ਲਈ ਮਿੱਤਰੋ, ਮਾਨਤਾਨ ਪੂਰੀ ਹੋ ਗਿਆ।
ਬੋਲੀ ਕਿੰਨੇ ਦਾ?
ਟਰੈਕਟਰ ਕਿੰਨੇ ਦਾ?
ਉਹ ਯਾਰ ਜਾਇਜ਼ ਰੇਟ ਕਰ, ਵੀਡੀਓ ਬਣਦੀ ਆ ਯਾਰ।
ਪੰਜ ਪੰਤਾਲੀ।
ਕਰਦੇ ਫਿਰ ਹੋਰ ਸ਼ਰਮਾ, ਹੁਣ ਤੈਨੂੰ ਹੋਰ ਦੱਸ ਕੀ ਕਹਾਂ।
ਪੰਜ ਲੱਖ ਤੇ ਦਸ ਹਜ਼ਾਰ ਦਾ ਲੈ ਜਾਓ।
ਟਾਇਰ ਯਾਰ ਨਵੀਂ ਆ ਰੇਡੀਅਲ, ਠੀਕ ਹੈ, ਟਾਇਰ ਜਮਾ ਨਵੇਂ ਆ।
ਜਮੀ ਨਵੇਂ ਆ, ਚਾਰ ਹੀ ਨਵੇਂ ਆ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਤੇ ਨਾਲ ਆਪਣੇ ਹੈਪੀ ਸ਼ਰਮਾ। ਸ਼ਰਮਾ ਜੀ, ਹਾਲ ਚਾਲ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਸਮਾਂ ਨਹੀਂ ਦਿੰਦੇ, ਭੱਜਦੇ ਬਾਹਲੇ ਹੋ ਆਸੇ ਪਾਸੇ ਹੈ, ਟਾਈਮ ਦੇਣਾ ਪੈਂਦਾ।
ਤਾਂ ਕੀ ਕਰੀਏ, ਜਿਹੜੇ ਵੀਰ ਆਉਂਦੇ ਆ ਵੀਡੀਓ ਦੇਖ ਕੇ ਟਾਈਮ ਦੇਣਾ ਪੈਂਦਾ ਕਿ ਗਲਤ ਗੱਲ ਹੈ ਮੇਰੀ, ਤੇ ਨਹੀਂ ਦਿੰਦੇ ਫੇਰ ਬਾਈ ਤੈਨੂੰ ਪਤਾ ਗਾਲਾਂ ਮਿਲਦੀਆਂ।
ਬਿਲਕੁਲ। ਤੇ ਹੁਣ ਟਾਈਮ ਤਾਂ ਦਿੱਤਾ ਦਿੱਤਾ, ਹੁਣ ਰੇਟ ਵੀ ਉਹੋ ਜਿਹਾ ਦੇਈ ਬੰਦਾ ਹੋਰ ਆਉਣ।
ਰੇਟ ਜਮਾਂ ਬਾਈ।
ਤੇ ਅਰਜਨ ਬਾਰੇ ਦੇ ਜਾਣਕਾਰੀ ਜਿਹੜਾ ਆ ਖੜਾ।
ਅਰਜਨ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, ਟਾਇਰ ਪਿਛਲੇ ਬਾਈ ਨੱਬੇ ਪਚਾਨਵੇਂ ਪੈਸੇ ਆ। ਜਸਵੀਰ ਆ ਜਾ ਕੋਲੇ ਤੇ ਪਾਵਰ ਸਟੀਅਰਿੰਗ ਆ ਜੀ।
ਠੀਕ ਹੈ, ਚੌਦਾਂ ਮਾਡਲ, ਪਾਵਰ ਸਟੀਅਰਿੰਗ, ਮਗਰਲੇ ਟਾਇਰ ਪਾਇਆ ਨੱਬੇ ਪੈਸੇ। ਤੇ ਇੰਜਨ ਗੇਅਰ ਦਾ ਕਿਵੇਂ ਆ?
ਮੈਂ ਕਿਹਾ ਯਾਰ ਰੁਪਈਆ ਹੀ ਆ, ਜੇ ਟਰੈਕਟਰ ਦੇ ਕਲਮ ਲੱਗੀ ਹੋਈ ਯਾਰ ਦੇਣਦਾਰ ਆ।
ਠੀਕ ਹੈ, ਠੀਕ ਹੈ, ਸਾਰਾ ਓਰੀਜਨਲ ਆ ਟਰੈਕਟਰ।
ਸਾਰਾ ਓਰੀਜਨਲ, ਪੰਜ ਸੌ ਪਚਵੰਜਾ ਸਾਈਡ ਗੇਅਰ।
ਪੰਜ ਸੌ ਪਚਵੰਜਾ ਜੀ, ਸਾਈਡ ਗੇਅਰ ਦੇ ਵਿੱਚ ਆ, ਐਚ ਆਰ ਨੰਬਰ ਦੇ ਵਿੱਚ ਆ।
ਬਿਲਕੁਲ।
ਤੇ ਮੈਨੂੰ ਐਂ ਦੱਸ, ਹੁਣ ਇਹਦੀ ਡਿਮਾਂਡ ਕਰੀ ਆ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ, ਦੱਸਿਓ ਜੀ।
ਹਾਂਜੀ ਬੋਲ ਬਾਈ।
ਪਚਾਨਵੇਂ ਦਾ ਦੇ ਦਾਂਗੇ।
ਹੂੰ, ਜਾਇਜ਼ ਜੀ ਗੱਲ ਕਰ ਮਿੰਟ ਵਾਰ।
ਫਿਰ ਸ਼ਰਮਾ, ਹੁਣ ਤੈਨੂੰ ਪਤਾ ਹੀ ਹੈ,
ਤਿੰਨ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ।
ਇੰਨੇ ਡਾਤੇ ਤੂੰ।
ਆ ਜਾਓ,
ਤਿੰਨ ਲੱਖ ਪਝੱਤਰ ਹਜ਼ਾਰ ਦਾ ਲੈ ਜਾਓ, ਪੈਂਤੀ ਹਜ਼ਾਰ ਮਾਨਤਾ ਨਾ ਹੋ ਜੂ। ਤੇ ਅਰਜਨ ਹੋਰ ਆਉਣਗੇ ਹਜੇ, ਅਰਜਨ ਤੁਹਾਨੂੰ ਹੋਰ ਦਿਖਾਉਣੇ ਆ। ਅੱਗੇ ਇੱਕ ਹੋਰ ਅਰਜਨ ਖੜਾ ਜੀ, ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ ਆ।
ਇੱਕ ਮਿੰਟ ਕਰਦਾ ਯਾਰ, ਮੈਂ ਕਰ ਦੂੰ, ਕੋਈ ਗੱਲ ਨਹੀਂ, ਮੈਂ ਸਾਈਨ ਕਰ ਦੂੰਗਾ। ਦੋ ਹਜ਼ਾਰ ਉੱਨੀ ਮਾਡਲ ਆ, ਟਾਇਰ ਹੈਗੇ ਜੀ ਪਚਾਸੀ ਤੋਂ ਨੱਬੇ ਪੈਸੇ, ਕੋਕਾ ਪੀਸ ਟਰੈਕਟਰ ਆ ਜੀ, ਛੇ ਸੌ ਪੰਜ ਸੈਂਟਰ ਗੇਅਰ ਵਾਲਾ।
ਹਾਂਜੀ, ਠੀਕ ਹੈ,
ਛੇ ਸੌ ਪੰਜ ਬਹੁਤ ਘੱਟ ਟਰੈਕਟਰ ਮਿਲਦਾ ਬਾਈ ਸੈਂਟਰ ਗੇਅਰ ਵਾਲਾ।
ਸੈਂਟਰ ਗੇਅਰ ਦੇ ਵਿੱਚ, ਐਚ ਆਰ ਨੰਬਰ ਆ, ਐਨ ਓ ਸੀ ਮਿਲ ਜੂ। ਇੰਜਨ ਗੇਅਰ ਦਾ ਕਿਵੇਂ ਆ?
ਸਤਨਾਮ ਗੇਅਰ ਇੰਜਨ ਦਾ ਰੁਪਈਆ ਹੀ ਆ, ਕਲਮ ਲੱਗੀ ਹੋਵੇ ਨਾ ਟਰੈਕਟਰ ਦੇ ਦੇਣਦਾਰ ਆ।
ਹਾਂਜੀ ਹਾਂਜੀ,
ਸਾਰਾ ਓਰੀਜਨਲ ਟਰੈਕਟਰ ਆ ਵੀਰੇ, ਰੁਪਈਏ ਦਾ ਰੁਪਈਆ ਟਰੈਕਟਰ ਆ, ਟੌਪ ਮਾਡਲ ਆ।
ਠੀਕ ਹੈ, ਠੀਕ ਹੈ, ਟੌਪ ਮਾਡਲ ਦੇ ਵਿੱਚ ਆ ਤੇ ਐਕਸੈਸਰੀ ਸਾਰੀ ਮਿਲੂਗੀ ਮਿਲੂਗੀ ਤਾਂ ਤੁਹਾਨੂੰ।
ਹਾਂਜੀ, ਸਾਰੀ ਮਿਲੂਗੀ ਆ, ਡੰਡੇ ਪੱਟੀਆਂ ਨਾਲ ਨਹੀਂ ਨੰਗ ਹੁੰਦੇ।
ਤੇ ਡਿਮਾਂਡ ਪੰਜ ਲੱਖ ਪੰਤਾਲੀ, ਕਿੰਨੇ ਦਾ?
ਪੰਜ ਪੰਤਾਲੀ ਬੋਲੀ ਕਿੰਨੇ ਦਾ? ਉਹ ਯਾਰ ਜਾਇਜ਼ ਰੇਟ ਕਰ, ਵੀਡੀਓ ਬਣਦੀ ਆ ਯਾਰ।
ਪੰਜ ਪੰਤਾਲੀ,
ਕਰਦੇ ਫਿਰ ਹੋਰ ਸ਼ਰਮਾ, ਹੁਣ ਤੈਨੂੰ ਹੋਰ ਦੱਸ ਕੀ ਕਹਾਂ।
ਪੰਜ ਲੱਖ ਤੇ ਦਸ ਹਜ਼ਾਰ ਦਾ ਲੈ ਜਾਓ।
ਪੰਜ ਲੱਖ ਦਸ ਹਜ਼ਾਰ ਦਾ ਲੈ ਜਾਓ, ਪੈਂਤੀ ਹਜ਼ਾਰ ਮਾਨਤਾਨ ਹੋ ਜੂ।
ਆ ਜਾਓ ਜੀ। ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਮੇਰੇ ਰਿਸ਼ਤੇਦਾਰ ਦਾ, ਮਾਨਸਾ ਨੰਬਰ ਆ ਵੀਰੇ, ਸਾਰਾ ਓਰੀਜਨਲ ਆ, ਚਾਰੇ ਟਾਇਰ ਨਾਲ ਦੇ ਆ ਜੀ, ਫਸਟ ਪਾਰਟੀ ਟਰੈਕਟਰ ਆ।
ਅੱਠ ਸੌ ਪਚਵੰਜਾ, ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ। ਹਾਂਜੀ ਹਾਂਜੀ,
ਆ ਕੀ ਲਿਖੀ ਬੈਠਾ ਰੇਟ?
ਰੇਟ ਲਿਖੀ ਬੜਾ ਚਾਰ
ਚਾਰ ਨੱਬੇ। ਕਾਲੇ ਕਿੰਨੇ ਦਾ?
ਚਾਰ ਲੱਖ ਨੱਬੇ। ਆਹ ਖੜਾ ਕਾਲਾ ਦਾ ਕੋਲ ਹੀ ਖੜਾ।
ਸਹੀ ਦੱਸ ਕਿੰਨੇ ਦਾ? ਕੱਪੜੇ ਲਾਉਣੇ ਕਿਸੇ ਦੇ ਤੂੰ?
ਹਾਂ,
ਬੋਲ ਕਿੰਨੇ ਦਾ?
ਸਾਢੇ ਚਾਰ ਲੱਖ ਦਾ ਟਰੈਕਟਰ ਲੈ ਜਾਓ ਜੀ।
ਲੈ ਵੀ ਮਿੱਤਰੋ, ਸਾਢੇ ਚਾਰ ਦਾ ਲੈ, ਚਾਲੀ ਮਾਨਤਾਨ ਹੋ ਜੂ।
ਲਓ ਜੀ, ਅਰਜਨ ਆ ਗਿਆ ਉਦੋਂ ਬਾਅਦ।
ਹਾਂਜੀ, ਕਿੰਨਾ ਮਾਡਲ ਆ?
ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ, ਪਿਛਲੇ ਰੇਡੀਅਲ ਟਾਇਰ ਆ ਤੇ ਮੂਹਰਲੇ ਵੀ ਬਾਈ ਨੱਬੇ ਪਚਾਨਵੇਂ ਪੈਸੇ ਟਾਇਰ ਆ, ਫਾਈਬਰ ਛਤਰੀ ਪੂਰੀ ਸ਼ੌਂਕ ਦੀ ਲੱਗੀ ਆ।
ਹਾਂਜੀ,
ਇਹ ਵੀ ਟਰੈਕਟਰ ਅਰਜਨ ਸਾਰਾ ਓਰੀਜਨਲ ਆ,
ਠੀਕ ਹੈ, ਠੀਕ ਹੈ। ਐਚ ਆਰ ਚੁਤਾਲੀ ਨੰਬਰ ਆ ਤੇ ਟਾਇਰ ਯਾਰ ਨਵੀਂ ਆ ਰੇਡੀਅਲ।
ਜਮੀ ਨਵੇਂ ਆ, ਚਾਰੇ ਹੀ ਨਵੇਂ ਆ ਬਾਈ।
ਠੀਕ ਹੈ, ਟਾਇਰ ਜਮਾ ਨਵੇਂ ਆ ਤੇ ਸਾਤਰੀ ਸੁਤਰੀ ਲੱਗੀ ਵੀ ਆ। ਟਰੈਕਟਰ ਇੰਜਨ ਗੇਅਰ ਦਾ ਕਿਵੇਂ ਸ਼ਰਮਾ ਜੀ?
ਯਾਰ ਤੂੰ ਲੋਕ ਤਾਂ ਕਹਿੰਦਾ ਪਿਛਲੇ ਰੇਡੀਅਰ, ਇਹਦੇ ਚਾਰੇ ਹੀ ਰੇਡੀਅਰ ਆ।
ਚਾਰੇ ਰੇੜੀ ਵਾਲਾ ਇਹਦੀ
ਚਾਰੀ ਰੇਡੀਅਲ ਆ। ਇੰਜਨ ਗੇਅਰ ਦਾ ਕਿਵੇਂ ਆ?
ਯਾਰ ਨਵਾਂ ਨਵਾਂ ਇੰਜਨ ਗੇਅਰ ਦਾ।
ਜਮਾ ਨਵਾਂ। ਤੇ ਇਹਦੀ ਹੁਣ ਡਿਮਾਂਡ ਹੈਗੀ ਆ ਚਾਰ ਲੱਖ ਤੀਹ ਹਜ਼ਾਰ ਰੁਪਿਆ।
ਕਿੰਨੇ ਦਾ ਬਾਈ?
ਦੇ ਦਾਂਗੇ ਚਾਰ ਦਸ ਦਾ ਸ਼ਰਮਾ।
ਪੂਰੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਲੈ ਕੇ ਜਾਇਓ, ਪੈਂਤੀ ਹਜ਼ਾਰ ਮਾਨਤਾ ਨਾ ਹੋ ਜੂ।
ਆ ਗਿਆ ਜੀ। ਅਠਾਰਾਂ ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ।
ਸਵਰਾਜ ਸੱਤ ਸੌ ਚੁਤਾਲੀ।
ਪਿਛਲੇ ਟਾਇਰ ਪਚਾਨਵੇਂ ਪੈਸੇ ਆ, ਮੂਹਰਲੇ ਬਾਈ ਅੱਧੇ ਆ।
ਹਾਂਜੀ,
ਕਿਹੜਾ ਪਾਉਣਾ?
ਪਿਛਲੇ ਟਾਇਰ ਹੈਗੇ ਆ ਜੀ ਪਚਾਨਵੇਂ, ਮੂਹਰਲੇ ਟਾਇਰ ਹੈਗੇ ਆ ਅੱਧੇ। ਦੋ ਹਜ਼ਾਰ ਅਠਾਰਾਂ ਮਾਡਲ ਆ,
ਅਠਾਰਾਂ ਮਾਡਲ, ਦੋ ਪੰਜ ਲੱਖ ਪੰਦਰਾਂ ਹਜ਼ਾਰ। ਕਿੰਨੇ ਦਾ ਬਾਈ? ਬਾਈ ਸ਼ਮੀਰ ਗਿਆ ਕਿੰਨੇ ਦਾ? ਪੰਜ ਪੰਦਰਾਂ ਡਿਮਾਂਡ ਆ, ਜਾਇਜ਼ ਰੇਟ ਬੋਲੀ ਹੈ।
ਅੱਸੀ ਹਜ਼ਾਰ ਦਾ ਪਾ ਦੇ ਸ਼ਰਮਾ ਜੀ।
ਇਹ ਅੱਸੀ ਕਹਿੰਦਾ, ਤੂੰ ਪਚਾਨਵੇਂ ਕਹਿੰਦਾ, ਪੰਦਰਾਂ ਪੰਦਰਾਂ ਹਜ਼ਾਰ ਦਾ। ਕਿੰਨੇ ਦਾ ਬਾਈ?
ਅੱਸੀ ਹਜ਼ਾਰ ਦਾ ਦੇ ਦਾਂਗੇ ਯਾਰ।
ਅੱਸੀ ਹਜ਼ਾਰ ਦਾ ਲੈ ਜਾਓ।
ਪਚੱਤਰ ਹਜ਼ਾਰ ਦਾ ਕਹਿੰਦਾ,
ਚਾਰ ਲੱਖ
ਬਾਹਲਾ ਨਾ ਹੁਣ ਇਹਨੂੰ ਗੌ ਕਰੀ, ਤੈਨੂੰ ਇੱਕੋ ਗਿਆ
ਪਚੱਤਰ ਹਜ਼ਾਰ ਦਾ ਲੈ ਜਿਓ। ਐ ਨਾ ਕਰਿਆ ਕਰ ਹੁਣ, ਪਰੇ ਹੋ ਜਾ ਤੂੰ ਜੇ ਮੂਡ ਬਣਿਆ ਤਾਂ।
ਚਾਰ ਲਈ ਮਿੱਤਰੋ, ਮਾਨਤਾਨ ਪੂਰੀ ਹੋ ਗਿਆ ਟਰੈਕਟਰ ਦੇ ਵਿੱਚੋਂ ਪੱਚੀ ਤੀਹ ਚਾਲੀ ਹਜ਼ਾਰ ਰੁਪਏ ਉੱਡ ਗਿਆ।
ਲੈ ਬਾਈ ਅੱਠ ਸੌ ਪਚਵੰਜਾ ਸਤਾਰਾਂ ਮਾਡਲ ਬਾਈ, ਕੋਕਾ ਪੀ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ ਵੀਰੇ, ਸਾਰਾ ਓਰੀਜਨਲ ਟਰੈਕਟਰ ਆ, ਰੁਪਈਏ ਦਾ ਰੁਪਈਆ ਟਰੈਕਟਰ ਬਾਈ।
ਹਾਂਜੀ ਹਾਂਜੀ, ਠੀਕ ਹੈ।
ਪੰਜ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ।
ਹਾਂਜੀ,
ਤੇ ਟਰੈਕਟਰ ਕਿੰਨੇ ਦਾ ਬਾਈ?
ਪੰਜ ਤੀਹ ਡਿਮਾਂਡ ਹੈ ਜੀ।
ਦਸ ਦਾ ਜੀ, ਪੰਜ ਲੱਖ ਦਸ ਹਜ਼ਾਰ ਦਾ।
ਸਹੀ ਦੱਸ ਕਿੰਨੇ ਦਾ?
ਪੰਜ ਪੰਜ ਦਾ ਦੇ ਦਾਂਗੇ ਯਾਰ, ਹੋਰ ਫਿਰ ਕੀ ਹੈ ਸ਼ਰਮਾ ਤੈਨੂੰ।
ਦੋਨੇ ਭੇਤ ਪਾ ਕੇ ਕਿ ਬੰਮ ਦਾ ਦਬੱਲੂ ਆ। ਚਾਰ ਲੱਖ ਪਚਾਨਵੇਂ ਹਜ਼ਾਰ ਦਾ ਕਹਿੰਦਾ ਜੀ। ਐ ਨਹੀਂ ਹੁੰਦਾ, ਪਚਾਨਵੇਂ ਹਜ਼ਾਰ ਦਾ ਹੀ ਹੋਇਆ।
ਪਚਾਨਵੇਂ ਦਾ ਲੈ ਜਾਓ ਜੀ, ਚਾਰ ਪਚਾਨਵੇਂ ਦਾ।
ਲਓ ਜੀ ਅੱਠ ਮਾਡਲ ਕੋਕਾ ਪੀਸ ਟਰੈਕਟਰ ਬਾਈ, ਸਤਾਰਾਂ ਅਠਾਰਾਂ ਵਰਗਾ ਟਰੈਕਟਰ ਆ ਵੀਰੇ, ਯਕੀਨ ਮੰਨਿਓ।
ਹਾਂਜੀ, ਤੇ ਟਾਇਰ ਪੂਰੇ ਚੰਗੇ ਪਏ ਆ ਜੀ ਚਾਰੇ।
ਸਿੰਪਲ ਸਟੀਅਰਿੰਗ ਆ, ਟਾਇਰ ਨੱਬੇ ਪਚਾਨਵੇਂ
ਇਹਨਾਂ ਲੈ ਬਾਈ
ਠੀਕ ਹੈ, ਰੀਜਨਲ ਆ।
ਪੈਸੇ।
ਇੰਜਨ ਦਾ ਰੰਗ ਹੀ ਬਹੁਤ ਪਿਆ ਯਾਰ ਜਿਹੜੇ ਹਿਸਾਬ ਨਾਲ ਮਾਡਲ ਲਾਉਣਾ।
ਤੇ ਆਹ ਨਹੀਂ ਲਏ ਯਾਰ ਬਾਈ ਇਹਨੇ ਸਟicker ਜੇ ਹਲੇ ਤੂੰ
ਉਰੇ ਉਰੇ ਉਰੇ
ਠੀਕ ਹੈ,
ਲੱਗਦਾ ਕੰਪਨੀ ਵੱਲੋਂ ਆਇਆ।
ਉਰੇ ਲੈ ਪੁੱਤਰੀ, ਆਹ ਦੇਖ ਕੀ ਲੱਗਿਆ, ਓਕੇ ਮਾਊ ਲੱਗਿਆ ਇਹ।
ਕਿਆ ਬਾਤ ਆ ਯਾਰ। ਇਧਰਲੇ ਪਾਸੇ ਲਿਆ ਮਾੜਾ ਜਿਹਾ, ਇੱਥੇ ਮਾਰ ਕੈਮਰਾ ਯਾਰ, ਜਿਵੇਂ ਕਰੀ ਰੰਗ ਹੀ ਬਹੁਤ ਪਿਆ ਇੰਜਨ ਦਾ।
ਬਾਈ ਜੀ ਇੱਕ ਗੱਲ ਹੋਰ ਆ, ਟਾਇਰ ਵੀ ਕਿਸੇ ਨੇ ਡੁੱਬ ਜਾਣੇ ਨੇ, ਅਪੋਲੋ ਦੇ ਡਾ ਰੱਖੇ ਆ
ਠੀਕ ਹੈ, ਰੀਜਨਲ ਹੈ। ਹਾਂਜੀ, ਠੀਕ ਹੈ। ਅਪੋਲੋ ਦੇ ਟਾਇਰ ਆ ਮਗਰਲੇ ਵੀ, ਚਾਰੇ ਅਪੋਲੋ ਦੇ ਟਾਇਰ ਲੱਗੇ ਵੇ ਆ।
ਚਾਰੇ ਜੀ, ਚੌਂਕੜਾ
ਅੱਠ ਮਾਡਲ ਆ, ਸੋਲਾਂ ਦੇ ਟਾਇਰ ਆ ਦਾ।
ਸੋਲਾਂ ਵਾਲੇ।
ਕਿਆ ਬਾਤ ਆ ਯਾਰ। ਤੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦੀ।
ਕਿੰਨੇ ਦਾ ਜੀ?
ਤਿੰਨ ਲੱਖ ਦਾ ਦੇ ਦਾਂਗੇ।
ਹੂੰ ਭੇਤ ਪਾ ਗਏ।
ਭੇਤ ਪਾ ਗਏ, ਪੱਕਾ ਪਾ ਗਏ।
ਅੱਸੀ ਹਜ਼ਾਰ ਦਾ, ਪਚਾਸੀ ਹਜ਼ਾਰ ਦਾ ਲੈ ਜਾਓ।
ਨਾ ਨਾ,
ਕਹਦੇ ਚਾਚਾ।
ਨੱਬੇ ਹਜ਼ਾਰ ਦਾ ਦੇ ਦਾਂਗੇ, ਨੱਬੇ ਦਾ।
ਪਚਾਸੀ ਹਜ਼ਾਰ ਦਾ ਚਾਚਾ, ਪਚਾਸੀ ਹਜ਼ਾਰ ਦਾ ਚਾਚਾ, ਤੁਸੀਂ ਕਹਿੰਦੇ ਪਚਾਸੀ ਹਜ਼ਾਰ।
ਉਧਰ ਹੋ ਗਿਆ ਨਾ, ਹੋ ਗਈ ਗੱਲ।
ਹੋ ਗਈ ਗੱਲ, ਲੈ ਲਿਆ ਰਾਹ, ਲੈ ਲੈ ਰਾਹ।
ਪਚਾਸੀ ਦਾ ਲੈ ਜਾਓ, ਇੱਕੀ ਹਜ਼ਾਰ ਮਾਨਤਾ।
ਲਾ ਬਾਈ ਮਿੱਤਰੋ, ਆਸ਼ਾ ਟਰੈਕਟਰ ਆ ਗਿਆ।
ਅੱਗੇ ਚੌਦਾਂ ਮਾਡਲ ਆ। ਹਾਂਜੀ, ਡੀ I ਪੈਂਤੀ ਆ ਜੀ, ਸੋਨਾਲੀਕਾ, ਕੰਡੀਸ਼ਨ ਦਾ ਚੰਗਾ ਪਿਆ।
ਆਸ਼ਾ ਟਰੈਕਟਰ, ਆਸ਼ਾ ਆਸ਼ਾ ਦੇ ਮੁੱਲ ਬਾਈ ਇੱਥੇ ਹੀ ਖੜਾ ਨਹੀਂ, ਇੱਕ ਮਿੰਟ ਬਾਈ ਜੀ।
ਅਸੀਂ ਆਸੇ ਦੇ ਮੁੱਲ 'ਚ ਦੇਣਾ। ਟਾਇਰਾਂ ਟੂਰਾਂ ਦੀ ਕੰਡੀਸ਼ਨ ਪਈ ਆ ਪੂਰੀ ਚੰਗੀ।
ਟਰੈਕਟਰ ਦੇ ਪਿਛਲੇ ਟਾਇਰ ਪੋਲੋ ਦੇ ਬਾਈ ਪਚਾਨਵੇਂ ਪੈਸੇ, ਮੂਹਰਲੇ ਜੇਕੇ ਦੇ ਬਾਈ ਸੱਤਰ ਪੈਸੇ ਟਾਇਰ ਆ, ਸਾਰਾ ਓਰੀਜਨਲ ਆ, ਕੋਕਾ ਪੀ ਟਰੈਕਟਰ ਆ।
ਹਾਂਜੀ, ਠੀਕ ਹੈ।
ਇੱਕ ਗੱਲ ਹੋਰ ਦੱਸ ਦੇਣਾ,
ਹਾਂਜੀ
ਇੱਕ ਮਿੰਟ ਲੈਣਾ, ਇੱਕ ਮਿੰਟ ਲੈਣਾ।
ਹਾਂਜੀ, ਦੋ ਲੱਖ ਨੱਬੇ ਡਿਮਾਂਡ ਆ, ਕਿੰਨੇ ਦਾ?
ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ। ਬੋਲੇ ਗਿਣੀ ਪੈਸੇ ਯਾਰ, ਆਹ ਗਿਣਾ ਮੁੰਡੇ ਨੂੰ ਪੈਸੇ।
ਦੋ ਲੱਖ ਨੱਬੇ ਡਿਮਾਂਡ ਆ, ਦੋ ਲੱਖ ਨੱਬੇ, ਕਿੰਨੇ ਦਾ?
ਕਿੰਨੇ ਦਾ?
ਸੱਤਰ ਹਜ਼ਾਰ ਦਾ ਦੇ ਦਾਂਗੇ।
ਸਹੀ ਬੋਲਿਆ ਰੇਟ ਇਹ, ਇੱਕੋ ਰੇਟ ਬੋਲੂ, ਜੈਸ ਜਾਂ ਨੋ।
ਐ ਸਹੀ ਬੋਲੇ। ਹਾਂਜੀ, ਪੈਂਹਠ ਹਜ਼ਾਰ ਦਾ ਟਰੈਕਟਰ ਲੈ ਜਿਓ।
ਪੈਂਹਠ ਹਜ਼ਾਰ ਦਾ ਟਰੈਕਟਰ ਦੇ ਮੈਂ, ਹਾਂ ਜਾਂ ਨਾ।
ਅੱਗੇ
ਸੱਠ ਸੋਨਾਲੀਕਾ ਜਮਾ ਹੀ ਨਵਾਂ।
ਇੱਕੀ ਮਾਡਲ ਆ ਜੀ, ਸੋਨਾਲੀਕਾ ਡੀ I ਸੱਠ।
ਇੱਕ ਮਿੰਟ ਗੱਲ ਸੁਣ, ਮੈਂ ਇੱਧਰ ਲਿਆਉਣਾ ਕੈਮਰਾ, ਲੈ ਬਿੱਟੂ ਓਏ।
ਆਹ ਦੇਖੀ ਜਾਣਾ ਮੈਂ ਵੀ।
ਇਹ ਆ ਕੀ ਆ? ਨਾਲ ਦੇ, ਨਾਲ ਦੇ, ਨਾਲ ਦੇ।
ਅਪੋਲੋ ਦੇ ਟਾਇਰ ਚਾਰੇ ਨਾਲ ਦੇ, ਹਜ਼ਾਰ ਘੰਟੇ ਚੱਲਿਆ ਸੀ,
ਲੈ ਗੱਲ ਕੀ ਕਰਦਾ?
ਹਜ਼ਾਰ ਘੰਟੇ ਚੱਲਿਆ ਯਾਰ, ਜਮੀ ਨਵਾਂ ਇੱਕੀ ਮਾਡਲ ਆ।
ਥ੍ਰੀ ਸਪੀਡ ਆ, ਸਟਲ ਗੇਅਰ ਵਾਲਾ
ਮਗਰਾੜਾ ਦੇ ਵੀ ਸਟicker ਦੇਖੋ ਜੀ।
ਤਿੰਨ ਸਪੀਡ ਆ, ਸੈਟਲ ਗੇਅਰ ਆ, ਹਜ਼ਾਰ ਘੰਟਾ ਚੱਲਿਆ, ਜਮੀ ਨਵਾਂ ਟਰੈਕਟਰ ਪਿਆ ਯਾਰ, ਅਪੋਲੋ ਟਾਇਰਾਂ ਦੇ ਉੱਤੇ ਉਵੇਂ ਹੀ ਪਿਆ ਹਲੇ।
ਯਾਰ ਬਾਈ।
ਇੱਕੀ ਮਾਡਲ ਆ ਤੇ ਨੰਬਰ ਐਚ ਆਰ, ਐਨ ਓ ਸੀ ਮਿਲ ਜੂ।
ਓਏ ਸਾਰਾ ਦਸ ਕਿੱਲੇ ਬਾਣ ਬਾਹਿਆ ਬੀਜੇ ਹੀ ਆ, ਇੱਕ ਵਾਰੀ ਦੋ ਵਾਰੀ, ਇੱਕ ਇੱਕ ਵਾਰੀ ਬਾਹਿਆ ਬੀਜੇ ਇਹਦੇ ਨਾਲ।
ਠੀਕ ਹੈ, ਤੇ ਛੇ ਲੱਖ ਪੱਚੀ ਹਜ਼ਾਰ ਡਿਮਾਂਡ ਆ।
ਪੈਸਿਆਂ ਦੀ ਲੋੜ ਸੀ, ਬਸ ਦੇਤਾ ਉਹਨਾਂ ਨੇ। ਕਿੰਨੇ ਦਾ ਬਾਈ? ਓਏ ਮੁੰਡਿਓ, ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਜਾਓ।
ਪੰਜ
ਕਹਿ ਤਾਂ ਸ਼ਰਮੇ ਨੇ ਕੋਈ
ਠੀਕ ਹੈ ਜੀ।
ਪੰਜ ਨੱਬੇ ਦਾ ਲੈ ਜਾਓ ਯਾਰ, ਪੈਂਤੀ ਹਜ਼ਾਰ ਰੁਪਏ ਮਾਨਤਾਨ ਹੋ ਜਾਊ।
ਲਓ ਜੀ, ਅੱਠ ਸੌ ਪਚਵੰਜਾ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ ਆ, ਟਾਇਰ ਹੈਗਾ ਨੱਬੇ ਪੈਸੇ ਬਾਈ, ਸਾਰਾ ਓਰੀਜਨਲ ਟਰੈਕਟਰ ਆ।
ਹਾਂਜੀ, ਠੀਕ ਹੈ, ਸਾਰਾ ਓਰੀਜਨਲ ਟਾਇਰ ਪਏ ਆ ਪੂਰੀ ਚੰਗੇ, ਮਗਰਲੇ ਤਾਂ ਨੱਬੇ ਪੈਸੇ, ਫਰੰਟ ਵਾਲੇ ਟਾਇਰ ਵੀ ਚੰਗੇ ਆ।
ਤੇ ਬੀਕੇ ਦੀ ਟੀ ਹੈ, ਬੀਕੇਟੀ ਦੇ ਮੂਹਰਲੇ ਪਿਛਲੇ ਹੈਗੇ ਗੁੱਡੀਅਰ ਦੇ, ਗੇਅਰ ਇੰਜਨ ਦਾ ਓਕੇ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਹਾਂਜੀ,
ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ, ਕਿੰਨੇ ਦਾ?
ਚਾਲੀ ਦਾ ਸ਼ਰਮਾ।
ਪੈਂਤੀ ਹਜ਼ਾਰ ਦਾ ਲੈ ਜਾਓ।
ਪੈਂਤੀ ਹਜ਼ਾਰ ਰੁਪਏ ਦਾ ਲੈ ਜਾਓ ਮਿੱਤਰੋ, ਵੀਹ ਹਜ਼ਾਰ ਮਾਨਤਾਨ ਚ ਹੋ।
ਲੈ ਬਾਈ ਮਿੱਤਰੋ, ਉਦੋਂ ਬਾਅਦ ਆ ਗਿਆ ਜਮਾ ਨਵਾਂ
ਪ੍ਰੀਤ ਸੱਠ ਉਣੰਜਾ, ਸੱਠ ਉਣੰਜਾ ਜੀ, ਠੀਕ ਹੈ।
ਟਰੈਕਟਰ ਦੇ ਪਾ ਕੇ ਲੈ ਜਾਓ ਹਾਰ, ਬਾਈ ਮਾਡਲ ਆ, ਨਾਲ ਦੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ।
ਨਾਲ ਦੇ ਟਾਇਰਾਂ ਕੋੜਾ ਬੰਪਰ ਲੱਗਿਆ, ਇੰਜਨ ਦਾ ਤਾਂ ਯਾਰ ਜਮੀ ਨਵਾਂ ਪਿਆ ਟਰੈਕਟਰ, ਦੇਖ ਇਧਰ, ਕਿਆ ਬਾਤ ਆ ਯਾਰ।
ਯਾਰ ਭਾਈ ਚਾਬੀ ਵੀ ਨਹੀਂ ਲੱਗੀ। ਉਹ ਬਾਤ ਕੀ ਕਰਦਾ, ਬਾਤ ਕੀ ਕਰਦਾ, ਚਾਬੀ ਵੀ ਨਹੀਂ ਲੱਗੀ।
ਚਾਬੀ ਤਾਂ ਕੀ ਲੱਗਣੀ ਆ, ਰੰਗ ਹੀ ਸਾਰਾ ਪਿਆ ਯਾਰ। ਚੱਲਿਆ ਕਿੰਨਾ ਸ਼ਰਮਾ ਜੀ?
ਚੱਲਿਆ ਕਿਹੜਾ? ਸੱਤ ਸੌ ਘੰਟਾ ਚੱਲਿਆ।
ਸੱਤ ਸੌ ਘੰਟਾ ਸਿਰਫ ਮਿੱਤਰੋ, ਸੱਤ ਸੌ ਘੰਟਾ ਟਰੈਕਟਰ ਚੱਲਿਆ ਇਹ, ਬਾਈ ਮਾਡਲ, ਸੱਠ ਉਣੰਜਾ, ਚਾਰ ਲੱਖ ਤੇ ਪਚਵੰਜਾ ਹਜ਼ਾਰ ਸ਼ਰਮਾ ਜੀ, ਕਿੰਨੇ ਦਾ?
ਕਿੰਨੇ ਦਾ ਬਾਈ? ਬੋਲੀ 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 ਬੋਲੀ, ਟਾਈਮ ਗਿਆ, ਮੀਂਹ ਆ ਗਿਆ।
ਬੋਲਦਾ ਕਰ ਸੇ। ਚਾਲੀ ਹਜ਼ਾਰ ਦਾ ਦੇ ਦਾਂਗੇ।
ਹੂੰ ਕੱਪੜੇ ਲਾ ਲਈ।
ਚਾਰ ਪਚਵੰਜਾ ਡਿਮਾਂਡ ਆ ਜੀ, ਕਿੰਨੇ ਦਾ ਦੱਸੋ ਜੀ?
ਪੱਚੀ ਹਜ਼ਾਰ ਦਾ।
ਕਹਿ ਦੇ ਯਾਰ, ਬਾਹਲੇ ਗਰੀਬ ਬੰਦੇ ਆ। ਨਾ ਬੱਚੇ, ਮੈਂ ਤਾਂ ਆ ਬੈਠਾ ਯਾਰ, ਮੈਂ ਨਹੀਂ
ਤੀਹ ਦਾ ਕਰਦੇ ਸ਼ਰਮਾ ਯਾਰ।
ਚੱਕ ਪੱਚੀ ਹਜ਼ਾਰ ਦਾ ਲੈ ਜਾਓ ਜੀ।
ਜਾਂਦਾ। ਪੱਚੀ ਹਜ਼ਾਰ ਦਾ ਲੈ ਜੇ। ਲੈ ਬਾਈ ਮੁੱਠੇ ਮਿੱਤਰੋ, ਆ ਆ ਗਿਆ ਸ਼ਰਮੇ ਕੋਲੇ
ਹਾਂ ਹਾਂ, ਹੁਣ ਐਂ ਦੱਸ, ਬਾਈ ਮਾਡਲ ਆ, ਕਿੰਨੇ ਘੰਟੇ ਚੱਲਿਆ?
ਐਫ ਇਕੱਤੀ, ਛੇ ਸੌ ਅੱਸੀ, ਛੇ ਸੌ ਅੱਸੀ
ਦੇਖੀ ਮਾੜਾ ਜਿਹਾ। ਛੇ ਸੌ ਅੱਸੀ, ਛੇ ਸੌ ਅੱਸੀ ਘੰਟੇ ਚੱਲਿਆ, ਸੱਠ ਫਾਰਮ ਟਰੈਕ।
ਪਾਵਰ ਮੈਕਸ ਦੇ ਵਿੱਚ ਐਫ ਇਕੱਤੀ ਫੁੱਲ ਪਚਵ ਬਿਲਕੁਲ ਨਾਲ ਦੇ ਭਰਾਵਾ,
ਟਾਇਰ ਨਾਲ ਦੇ ਇਹਦੇ। ਠੀਕ ਹੈ। ਐਫ ਇਕੱਤੀ।
ਫੁੱਲ ਪਚਵੰਜਾ ਐਚ ਪੀ ਆ, ਪੀਟੀਓ ਪਾਵਰ ਬਿਆਲੀ ਪੁਆਇੰਟ ਪੰਜ ਵਾਲਾ।
ਠੀਕ ਹੈ, ਠੀਕ ਹੈ। ਤੇ ਇਹ ਮੈਨੂੰ ਉਰੇ ਆਇਆ ਹੁਣ ਕੈਮਰਾ ਲੈ ਕੇ, ਹੋਰ ਤਾਂ ਸਾਰਾ ਕੁਝ ਪਤਾ ਹੀ ਆ ਵੀ ਐਫ ਇਕੱਤੀ ਪਚਵੰਜਾ ਐਚ ਪੀ ਦੇ ਵਿੱਚ ਆ, ਛੇ ਸੌ ਅੱਸੀ ਘੰਟੇ ਚੱਲਿਆ,
ਯਾਰ ਬਾਈ ਟਰੈਕਟਰ ਤੇ ਕਲਮ ਲੱਗੀ ਹੋਈ ਨਾ ਦੇਣਦਾਰ।
ਮਾਡਲ ਬਾਈ ਆ, ਸੱਤ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ।
ਤੂੰ ਡਾਲਾ ਕਿਹੜੇ ਡਾਉਣੇ, ਮੈਂ ਤਾਂ ਬਾਅਦ ਚ ਕਰ ਲੂੰ ਗੱਲ ਤੇਰੇ ਨਾਲ।
ਹੂੰ ਛੇ ਲੱਖ ਅੱਸੀ,
ਟਰੈਕਟਰ ਦੇਵਾਂਗੇ ਜੀ ਛੇ ਲੱਖ ਤੇ ਪਚੱਤਰ ਹਜ਼ਾਰ ਦਾ।
ਛੇ ਲੱਖ ਪਝੱਤਰ ਹਜ਼ਾਰ ਦਾ, ਪੱਚੀ ਤੇ ਚਾਲੀ ਹਜ਼ਾਰ ਰੁਪਏ ਮਾਨਤਨ ਹੋ ਗਿਆ।
ਹੋ ਗਿਆ।
ਕਿਆ ਬਾਤ ਆ ਯਾਰ। ਠੀਕ ਹੈ। ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਪੈਂਤੀ, ਇੱਕੀ ਮਾਡਲ ਦੇ ਵਿੱਚ ਆ।
ਪੈਂਤੀ ਵਾਲਾ ਇੱਕੀ ਮਾਡਲ, ਚਾਰੇ ਟਾਇਰ ਨਾਲ ਦੇ ਆ, ਸਾਰਾ ਓਰੀਜਨਲ ਆ, ਕੋਕਾ ਪੀ ਟਰੈਕਟਰ ਆ, ਰੁਪਈਏ ਦਾ ਰੁਪਈਆ ਟਰੈਕਟਰ ਆ।
ਹਾਂਜੀ,
ਠੀਕ ਆ ਗੱਲ ਬਾਈ, ਪੈਸੇ ਗਿਣ ਲਾ ਬਾਈ ਯਾਰ।
ਤੇ ਲਿਫਟ ਕਪੈਸਿਟੀ ਆ ਇਹ ਟਰੈਕਟਰ ਦੀ ਮਿੱਤਰੋ ਪੰਜਾਹ ਵਾਲੇ ਸੋਨਾਲੀਕਾ ਦੀ ਨਹੀਂ, ਅਠਾਰਾਂ ਸੌ ਕੇਜੀ ਦੀ ਆ।
ਚਾਰ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਚਾਲੀ ਦਾ ਦੇ ਦਾਂਗੇ ਸ਼ਰਮਾ।
ਸਹੀ ਦੱਸੋ ਯਾਰ ਕਿੰਨੇ ਦਾ ਬਾਈ ਯਾਰ? ਪੱਚੀ ਹਜ਼ਾਰ ਦਾ ਲੈ ਜਿਓ। ਕਹਿੰਦਾ ਬਾਈ ਪੱਚੀ ਹਜ਼ਾਰ ਹੋ ਗਿਆ ਜੀ।
ਚਾਰ ਪੱਚੀ ਦਾ ਲੈ ਜਾਓ ਮਿੱਤਰੋ, ਤੀਹ ਹਜ਼ਾਰ ਮਾਨਤਾ ਨਾ ਹੋ ਜੂ।
ਲੈ ਬਾਈ ਮਿੱਠੇ ਮਿੱਤਰੋ, ਆਹ ਲੈ ਜਾਓ ਬਾਈ, ਮੈਂ ਸਹੁੰ ਖਾ ਕੇ ਵੀ ਕਹਿ ਸਕਦਾ ਆਹ ਟਰੈਕਟਰ ਘਾਟੇ ਨਾਲ ਦੇਵਾਂਗੇ।
ਡੀ I ਸੱਠ ਸੋਨਾਲੀਕਾ ਆ ਗਿਆ, ਮਿੰਨੀ ਸੱਠ। ਠੀਕ ਹੈ, ਮਿੰਨੀ ਸੱਠ ਆ ਗਿਆ ਜੀ ਦੋ ਹਜ਼ਾਰ ਨੌ ਮਾਡਲ ਦੇ ਵਿੱਚ।
ਦੋ ਹਜ਼ਾਰ ਨੌ ਮਾਡਲ ਆ, ਪੰਜਾਹ ਐਚ ਪੀ ਦੇ ਵਿੱਚ ਆ ਬਾਈ, ਟਾਇਰ ਹੈਗੇ ਆ ਪਚੱਤਰ ਤੋਂ ਅੱਸੀ ਪੈਸੇ, ਮਾਸਟਰ ਮੈਲਜ, ਤਿੰਨ ਸਿਲੰਡਰ, ਸੋਨਾਲੀਕਾ ਸੱਠ।
ਹਾਂਜੀ, ਇੰਜਨ ਗੇਅਰ ਦਾ ਕਿਵੇਂ ਆ ਇਹ?
ਮੈਂ ਕਹੀ ਬਾਹ ਕੇ ਲੈ ਜਾਓ, ਬਾਹ ਕੇ ਲੈ ਜਾਓ।
ਜਮਾ ਓਕੇ ਆ। ਠੀਕ ਹੈ, ਇੰਜਨ ਗੇਅਰ ਦਾ ਜਮਾ ਓਕੇ ਆ, ਨੌ ਮਾਡਲ ਆ,
ਰੋਟਾਵੇਟਰ ਚ ਨਜ਼ਾਰਾ ਦੇ ਦਿੰਦਾ ਰੋਟਾਵੇਟਰ ਨਾਲ, ਮੈਂ ਕਿਹਾ ਜਮੀ ਨਹੀਂ।
ਤੇਲ ਖਰਚਾ ਘੱਟ ਆ। ਮਿੰਨੀ ਸੱਠ ਆ ਗਿਆ ਜੀ ਇਹ ਦੋ ਹਜ਼ਾਰ ਨੌ ਲੱਖ ਦੋ ਲੱਖ ਪੈਂਹਠ ਹਜ਼ਾਰ। ਕਿੰਨੇ ਦਾ?
ਕਿੰਨੇ ਦਾ?
ਇਹ ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਏ ਮੰਗਦੇ ਆ, ਇਹਦਾ ਕਹਿੰਦਾ ਦੋ ਲੱਖ ਚਾਲੀ ਹਜ਼ਾਰ ਦੇ ਦੇ।
ਪੈਂਤੀ ਹਜ਼ਾਰ ਦਾ ਲੈ ਜਾਓ, ਚਾਲੀ ਹਜ਼ਾਰ ਦਾ ਦੇ ਕੇ ਵੀ ਘੱਟ ਹੀ ਆ। ਕਿਉਂ ਬਾਈ? ਆ ਲੈ ਬਾਈ, ਸਪੂਟਰ ਸਪੀਟਾ ਕਹਿੰਦਾ ਜੀ ਥੱਕ ਜਾਏਗਾ।
ਘਾਟੇ ਜੀ ਆ। ਡੀ I ਪੈਂਹਠ ਪੈਂਹਠ ਆ ਗਿਆ ਜੀ, ਚੌਵੀ ਸਪੀਡਾਂ ਦੇ ਵਿੱਚ ਆ। ਤੇ ਮਾਡਲ ਕਿੰਨਾ ਹੈ ਸ਼ਰਮਾ ਜੀ? ਵੀਹ ਮਾਡਲ ਆ।
ਮਾਡਲ ਇਹ ਵੀਹ ਮਾਡਲ ਆ ਵੀਰੇ।
ਹਾਂਜੀ
ਆ ਵਰਲਡ ਟਰੈਕ ਆਇਆ ਸੀ ਨਾ ਸੋਨਾਲੀਕਾ ਦਾ, ਸੇਮ ਕੈਟਾਗਰੀ ਆ, ਸੇਮ ਫੰਕਸ਼ਨ ਆ।
ਹਾਂਜੀ, ਉਹੀ ਚੀਜ਼ ਆ, ਜਮਾ ਉਹੀ ਚੀਜ਼ ਆ ਜੀ। ਪੈਂਹਠ ਪੈਂਹਠ ਆ ਗਿਆ, ਪੰਜ ਲੱਖ ਦਸ ਹਜ਼ਾਰ ਡਿਮਾਂਡ ਆ,
ਪੈਂਹਠ ਪੈਂਹਠ ਚੌਵੀ ਸਪੀਡਾਂ ਇਹਦੀਆਂ।
ਓ ਭਾਈ ਸਾਹਿਬ ਪੰਜ ਲੱਖ ਦਸ ਹਜ਼ਾਰ ਲਿਖੀ ਬੈਠਾ।
ਚੌਵੀ ਸਪੀਡਾਂ ਦੇ ਵਿੱਚ ਆ ਗਿਆ।
ਇਹ ਆਪਾਂ ਦੇ ਦਾਂਗੇ ਚਾਰ ਲੱਖ ਨੱਬੇ ਹਜ਼ਾਰ ਦਾ।
ਆਹ ਗੱਲ ਪਿੱਛੋਂ ਬਾਤ ਨਹੀਂ ਸੁਣੀ ਮੈਨੂੰ ਬੰਦੇ ਦਾ ਧੱਕਾ ਯਾਰ। ਅੱਸੀ ਹਜ਼ਾਰ ਦਾ ਲੈ ਜਾਓ,
ਤੀਹ ਹਜ਼ਾਰ ਦਾ ਕਹਦੇ ਸ਼ਰਮਾ, ਕੋਈ ਨਹੀਂ।
ਅੱਸੀ ਹਜ਼ਾਰ ਦਾ ਲੈ ਜਾਓ, ਚਾਰ ਲੱਖ ਅੱਸੀ ਹਜ਼ਾਰ ਦਾ
ਲੈ ਜਾਓ ਅੱਸੀ ਹਜ਼ਾਰ ਦਾ। ਹੋਰ ਕਿਹੜਾ ਬਾਈ ਇੱਥੇ ਕਿਸੇ ਦਾ ਟਰੈਕਟਰ ਹੋਰ? ਲਓ ਜੀ,
ਆ ਰਹਿੰਦਾ।
ਸਟੈਂਡਰਡ ਤੇ ਆ ਗਿਆ।
ਸੋਨਾਲੀਕਾ ਗਿਆਰਾਂ ਮਾਡਲ, ਪਾਵਰ ਸਟੀਅਰਿੰਗ, ਟਾਇਰ ਪਿਛਲੇ ਬਾਈ ਪਚੱਤਰ ਪੈਸੇ,
ਠੀਕ ਹੈ, ਡੀ I ਸੱਤ ਸੌ ਪੰਜਾਹ ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਟਾਇਰ ਟੂਰ ਪਏ ਆ ਪੂਰੇ ਚੰਗੇ ਟਰੈਕਟਰ ਤੇ, ਗੁੱਡੀਅਰ ਦੇ ਟਾਇਰ ਲੱਗੇ ਵੇ ਆ।
ਸਾਰਾ ਓਰੀਜਨਲ ਆ ਵੀਰੇ, ਕਿਤੋਂ ਕਲਮ ਨਹੀਂ ਲੱਗੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ,
ਠੀਕ ਹੈ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਸ਼ਰਮਾ ਜੀ।
ਇਹ ਕਿੰਨੇ ਦਾ?
ਤਿੰਨ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਜਾਇਜ਼ ਗੱਲ ਕਰੋ ਓਏ ਮੁੰਡਿਆ, ਸਹੀ ਦੱਸ ਕਿੰਨੇ ਦਾ?
ਸਹੀ ਤਾਂ ਹੈਗਾ। ਪੈਂਤੀ ਹਜ਼ਾਰ ਦਾ।
ਪੱਚੀ ਹਜ਼ਾਰ ਦਾ।
ਪੱਚੀ ਹਜ਼ਾਰ ਦਾ ਲੈ ਜਾਓ।
ਤਿੰਨ ਲੱਖ ਪੱਚੀ ਹਜ਼ਾਰ ਦਾ ਲੈ ਜਾਓ, ਵੀਹ ਹਜ਼ਾਰ ਮਾਨਤਾਨ ਹੋ ਜੇ ਚੋਂ।
ਲੈ ਭਾਈ ਮੁੰਡਿਓ, ਉਦੋਂ ਬਾਅਦ ਆ ਗਿਆ ਸਟੈਂਡਰਡ ਆ, ਸਟੈਂਡਰਡ ਆ ਗਿਆ ਜੀ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਸੌ ਪਚਵੰਜਾ।
ਡੀ I ਤਿੰਨ ਸੌ ਪਚਵੰਜਾ ਸਟੈਂਡਰਡ ਆ ਗਿਆ ਜੀ। ਠੀਕ ਹੈ।
ਟਾਇਰ ਹੈਗਾ ਬਾਈ ਚਾਲੀ ਤੋਂ ਅੱਧੇ ਕ, ਚਾਲੀ ਪੰਜਾਹ ਪੈਸੇ ਹੈਗੇ ਆ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ।
ਅੱਧੇ ਟਾਇਰ ਪਏ ਆ ਜੀ। ਦੋ ਹਜ਼ਾਰ ਤੇਰਾਂ ਮਾਡਲ,
ਦੋ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਦੀ ਬੇਟਾ। ਕਿੰਨੇ ਦਾ? ਇੱਕ ਲੱਖ ਕਿੰਨੇ ਦਾ? ਸਹੀ ਗੱਲ ਕਰ।
ਯਾਰ ਦੱਸਿਆ ਯਾਰ ਬਾਈ ਯਾਰ।
ਸੱਠ ਹਜ਼ਾਰ ਦਾ, ਸੱਠ ਹਜ਼ਾਰ ਦਾ ਹੋ ਗਿਆ ਬਾਈ।
ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਲੈ ਜਿਓ।
ਲੈ ਬਾਈ, ਮੈਨੂੰ ਇੱਕ ਗੱਲ ਦੱਸ ਦੇ ਵੀਰੇ, ਤੇਰਾ ਬੋਲ ਮੋਬਾਈਲ ਨੰਬਰ। ਇੱਧਰ ਮੂੰਹ ਕਰਕੇ ਗੱਲ ਕਰ, ਇੱਧਰ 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 ਕਰ, ਇੱਧਰ ਆ ਗਿਆ ਚਾਚਾ, ਇੱਕ ਮਿੰਟ।
ਖੜ ਜਾਓ, ਖੜ ਜਾਓ, ਖੜ ਜਾਓ। ਇੱਥੇ ਦੱਸੋ ਮਾੜਾ ਜਿਹਾ, ਹੁਣ ਦੱਸੋ ਨੰਬਰ ਕਿੰਨਾ ਮੋਬਾਈਲ ਨੰਬਰ ਹੈ ਜੀ?
ਨੱਬੇ ਚਾਰ ਸੌ ਦਸ
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ ਜਸਵੰਤ ਸਿੰਘ ਦਾ ਨੰਬਰ ਹੈ ਜੀ।
ਸਤਾਈ ਤਿੰਨ ਸੌ ਬਿਆਲੀ।
ਤਲਵੰਡੀ ਸਾਬੋ ਟਰੈਕਟਰ ਖੜੇ ਹੁੰਦੇ ਆ, ਜਿਹੜੇ ਵੀਰ ਨੇ ਲੈਣਾ ਹੋਇਆ ਬਾਈ ਦੱਸ ਦਿਓ, ਕੋਈ ਚੱਕਰ ਨਹੀਂ, ਕੋਈ ਕਮਿਸ਼ਨ ਨਹੀਂ ਲੈਂਦੇ, ਕੋਈ ਦਲਾਲੀ ਨਹੀਂ ਲੈਂਦਾ ਮੈਂ। ਮੇਰਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ,
ਪਲਾਟ ਨੰਬਰ ਕਿੰਨਾ ਜੀ ਆਪਣਾ?
ਤਲਵੰਡੀ ਆ ਕੇ ਫੋਨ ਮਾਰ ਲੈ ਬਸ ਕਹਿੰਦਾ।
ਦੂਜਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਠੀਕ ਹੈ।
ਠੀਕ ਹੈ ਗੱਲ ਵੀਰੇ,
ਤਲਵੰਡੀ ਆ ਕੇ ਬੁੱਧਵਾਰ ਵਾਲੇ ਦਿਨ ਫੋਨ ਕਰ ਲਿਓ ਵੀਰ ਨੂੰ।
ਬੱਸ ਅੱਡੇ ਕੋਲੇ ਆ ਕੇ ਫੋਨ ਮਾਰ ਲਓ।
ਠੀਕ ਹੈ, ਤੇ ਕਰ ਦੋ ਦੱਬ ਕੇ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
Thank you ਵੀਰੇ, ਮਿਹਰਬਾਨੀ।
ਓਕੇ।